ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਇੱਕ ਨਗਰ ਵਿੱਚ ਜਾ ਪਹੁੰਚੇ ਤੇ ਨਗਰ ਦੇ ਬਾਹਰ-ਵਾਰ ਗੁਰੂ ਜੀ ਨੇ ਇੱਕ ਖਾਲੀ ਥਾਂ ਦੇਖ ਕੇ ਇੱਕ ਰੁੱਖ ਦੀ ਛਾਂ ਹੇਠਾਂ ਆਪਣਾ ਡੇਰਾ ਲਗਾ ਲਿਆ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਵੀ ਸਨ। ਭਾਈ ਮਰਦਾਨਾ ਜੀ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਆਪ ਜੀ ਜਿੱਥੇ ਆਰਾਮ ਕਰੋ ਤੇ ਮੈਂ ਵੀ ਇਸ ਨਗਰ ਵਿੱਚ ਥੋੜ੍ਹਾ ਜਿਹਾ ਘੁੰਮ ਕੇ ਆਉਂਦਾ ਹਾਂ। ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਨਗਰ ਦੇ ਅੰਦਰ ਚਲਾ ਗਿਆ। ਭਾਈ ਮਰਦਾਨਾ ਜੀ ਦਾ ਵੱਖਰਾ ਲਿਬਾਸ ਦੇਖ ਕੇ ਉੱਥੇ ਲੋਕਾਂ ਨੇ ਉਹਨਾਂ ਨੂੰ ਫੜ ਲਿਆ ਤੇ ਫੜ ਕੇ ਆਪਣੇ ਰਾਜੇ ਦੇ ਪਾਸ ਲੈ ਗਏ। ਭਾਈ ਮਰਦਾਨੇ ਨੂੰ ਦੇਖ ਕੇ ਰਾਜਾ ਬੜਾ ਖੁਸ਼ ਹੋਇਆ ਤੇ ਰਾਜਾ ਮਾਤਾ ਦੁਰਗਾ ਦਾ ਬਹੁਤ ਵੱਡਾ ਉਪਵਾਸਕ ਸੀ ਤੇ ਰਾਜੇ ਨੇ ਕਿਹਾ ਕਿ ਮੈਂ ਇਸ ਨੂੰ ਦੇਵੀ ਦੀ ਭੇਟਾ ਦੇਵਾਂਗਾ। ਰਾਜਾ ਖੁਸ਼ੀ ਦੇ ਨਾਲ ਭਾਈ ਮਰਦਾਨੇ ਨੂੰ ਨਾਲ ਲੈ ਕੇ ਮਾਤਾ ਦੇ ਮੰਦਰ ਨੂੰ ਚੱਲ ਪਿਆ ਤੇ ਪਿੱਛੇ ਪਿੱਛੇ ਉਸਦੇ ਲੋਕ ਚੱਲ ਪਏ। ਭਾਈ ਮਰਦਾਨਾ ਜੀ ਨੇ ਆਪਣੇ ਮਨ ਵਿੱਚ ਇੱਕ ਵਿਚਾਰ ਕੀਤੀ ਕਿ ਮਰਨਾ ਜੰਮਣਾ ਸਭ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ, ਜੇਕਰ ਆਈ ਹੈ ਤਾਂ ਉਸਨੂੰ ਕੋਈ ਨਹੀਂ ਟਾਲ ਸਕਦਾ, ਪਰ ਜੇਕਰ ਜ਼ਿੰਦਗੀ ਹਾਲੇ ਬਾਕੀ ਹੈ ਤਾਂ ਕੋਈ ਮਾਰ ਨਹੀਂ ਸਕਦਾ, ਉਹ ਕਰਤਾਰ ਆਪੇ ਹੀ ਰਾਖਾ ਹੈ। ਜਦੋਂ ਭਾਈ ਮਰਦਾਨਾ ਜੀ ਨੂੰ ਦੇਵੀ ਦੇ ਮੰਦਰ ਵਿੱਚ ਲੈ ਗਏ ਤਾਂ ਦਿਲਾਂ ਦੀਆਂ ਜਾਣਨ ਵਾਲਾ ਜਾਨੀ ਜਾਨ ਸ੍ਰੀ ਗੁਰੂ ਨਾਨਕ ਦੇਵ ਜੀ ਉਸੇ ਵਕਤ ਮਰਦਾਨੇ ਕੋਲ ਪਹੁੰਚ ਗਏ ਤੇ ਕੀ ਦੇਖਦੇ ਹਨ ਕਿ ਮਾਤਾ ਨੂੰ ਭਾਈ ਮਰਦਾਨੇ ਦੀ ਬਲੀ ਦੇਣ ਦੀ ਤਿਆਰੀ ਕੀਤੀ ਜਾ ਰਹੀ ਸੀ। ਕੋਲ ਖੜ੍ਹੇ ਸਾਰੇ ਲੋਕ ਇਹ ਸਭ ਦੇਖ ਰਹੇ ਸਨ ਕਿ ਤਿਆਰੀ ਕਰਨ ਤੋਂ ਬਾਅਦ ਰਾਜੇ ਨੇ ਜੱਲਾਦ ਨੂੰ ਹੁਕਮ ਦਿੱਤਾ ਕਿ ਭਾਈ ਮਰਦਾਨੇ ਨੂੰ ਝਟਕਾ ਦਿੱਤਾ ਜਾਵੇ, ਨਾਲ ਭਾਈ ਮਰਦਾਨੇ ਨੂੰ ਮਾਰਨ ਲੱਗਾ। ਰਾਜੇ ਦਾ ਹੁਕਮ ਮੰਨ ਕੇ ਜੱਲਾਦ ਜਿਵੇਂ ਹੀ ਆਪਣੀ ਤੇਜ਼ ਤਲਵਾਰ ਨਾਲ ਭਾਈ ਮਰਦਾਨੇ ਨੂੰ ਮਾਰਨ ਲੱਗਾ ਤਾਂ ਦੇਵੀ ਦੀ ਮੂਰਤੀ ਵਿੱਚੋਂ ਮਾਤਾ ਦੁਰਗਾ ਪੈਦਾ ਹੋ ਗਈ ਤੇ ਮਾਤਾ ਨੇ ਜੱਲਾਦ ਦੀਆਂ ਹੱਥਾਂ ਵਿੱਚੋਂ ਤਲਵਾਰ ਖੋਹ ਕੇ ਰਾਜੇ ਦਾ ਸੀਸ ਕੱਟ ਦਿੱਤਾ ਤੇ ਜਿਸ ਨੂੰ ਦੇਖ ਕੇ ਸਭ ਲੋਕ ਹੈਰਾਨ ਰਹਿ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸਭ ਦੇਖ ਕੇ ਮਾਤਾ ਦੇ ਹੱਥੋਂ ਤਲਵਾਰ ਲੈ ਲਈ ਤੇ ਕਿਹਾ ਕਿ ਹੇ ਦੇਵੀ, ਰਾਜਾ ਤਾਂ ਤੇਰਾ ਉਪਵਾਸਕ ਸੀ, ਭਾਈ ਮਰਦਾਨਾ ਕਰਤਾਰ ਦੇ ਭਰੋਸੇ ਵਾਲਾ ਸੀ। ਤਾਂ ਦੇਵੀ ਨੇ ਕਿਹਾ ਕਿ ਤਪਾ ਜੀ ਜੋ ਕਰਤਾਰ ਦੇ ਹਨ, ਮੈਂ ਉਹਨਾਂ ਦੀ ਦਾਸੀ ਹਾਂ ਤੇ ਮੈਂ ਮਾਤਾ ਦੇ ਮੂੰਹੋਂ ਇਹ ਸ਼ਬਦ ਸੁਣਿਆ, ਮੈਂ ਉਹਨਾਂ ਦੀ ਦਾਸੀ ਹਾਂ। ਤੇ ਮਾਤਾ ਦੇ ਮੂੰਹੋਂ ਸ਼ਬਦ ਸੁਣਦਿਆਂ ਹੀ ਉੱਥੇ ਖੜ੍ਹੇ ਸਾਰੇ ਲੋਕ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਤੇ ਜਿਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਜੇ ਦੇ ਪੁੱਤਰ ਨੂੰ ਰਾਜ ਦਿੱਤਾ।
ਪਾਲ ਦਿੱਤੀ ਤੇ ਨਾਮ ਦਾ ਉਪਦੇਸ਼ ਦਿੱਤਾ ਤੇ ਰਾਜੇ ਦੇ ਪੁੱਤਰ ਨੂੰ ਕਹਿ ਕੇ ਨਗਰ ਵਿੱਚੋਂ ਇੱਕ ਧਰਮਸ਼ਾਲਾ ਬਣਵਾਈ ਤੇ ਉਪਦੇਸ਼ ਦਿੱਤਾ ਕਿ ਜ਼ਿੰਦਗੀ ਭਰ ਧਰਮ ਦੀ ਕਿਰਤ ਕਰਨੀ ਹੈ ਤੇ ਭਲਾਈ ਦੇ ਕੰਮ ਕਰਨੇ ਨੇ, ਨਾਲ ਨਾਲ ਲੋੜਵੰਦਾਂ ਦੀ ਸਹਾਇਤਾ ਕਰਨੀ ਹੈ। ਰਾਜੇ ਦੇ ਪੁੱਤਰ ਨੇ ਗੁਰੂ ਜੀ ਤੋਂ ਆਸ਼ੀਰਵਾਦ ਲਿਆ ਤੇ ਗੁਰੂ ਜੀ ਜਗਤ ਦਾ ਉਧਾਰ ਕਰਨ ਲਈ ਅਗਾਂਹ ਵੱਲ ਚੱਲ ਪਏ। ਸਤਿਨਾਮ ਸ੍ਰੀ ਵਾਹਿਗੁਰੂ।